Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਤੁਹਾਡੇ ਜੋ ਕਿ ਬਾਈ ਮੰਥਲੀ ਐਗਜ਼ਾਮ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡਾ ਜੋ ਕਿ ਕਲਾਸ ਗਿਆਰ੍ਹਵੀਂ ਦਾ ਪੇਪਰ ਹੈਗਾ ਲਾਜ਼ਮੀ ਪੰਜਾਬੀ ਦਾ, ਇਸ ਨੂੰ ਆਪਾਂ ਸਾਲਵ ਕਰਾਂਗੇ। ਹਾਂਜੀ, ਜੋ ਕਿ ਤੁਹਾਡਾ ਪੇਪਰ ਰਹਿਣ ਵਾਲਾ ਉਹ ਵੀਹ ਮਾਰਕਸ ਦਾ ਰਹਿਣ ਵਾਲਾ ਹੈ ਤੇ ਤੁਹਾਨੂੰ ਟਾਈਮਿੰਗ ਜੋ ਦਿੱਤੀ ਜਾਊਗੀ ਪੇਪਰ ਅਟੈਂਪਟ ਕਰਨ ਲਈ, ਉਹ ਇੱਕ ਘੰਟਾ ਦਿੱਤੀ ਜਾਊਗੀ, ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਤੇ ਵੀਡੀਓ ਨੂੰ ਨਾਲ ਦੀ ਨਾਲ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ, ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਇਹ ਤੁਹਾਡੇ ਜੋ ਕਿ ਵਸਤੂਨਿਸ਼ਠ ਪ੍ਰਸ਼ਨ ਹੈਗੇ, ਇਹ ਤੁਸੀਂ ਸਾਰੇ ਕਰਨੇ ਕੰਪਲਸਰੀ ਹੈਗੇ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਣਾ ਕੁਐਸਚਨ ਹੈਗਾ, ਚੜ੍ਹ ਚੁਬਾਰੇ ਸੁੱਤਿਆ ਸੁਹਾਗ ਵਿੱਚ ਭਾਬੋ ਦੇ ਮਨ ਦਾ ਚਾਅ ਕਿਉਂ ਹੈ? ਠੀਕ ਹੈ ਜੀ, ਤਾਂ ਇਹ ਦੇਖ ਲੈਂਦੇ ਆਪਾਂ ਤੁਹਾਡਾ ਜੋ ਇਸ ਕੁਐਸਚਨ ਦਾ ਉੱਤਰ ਹੈਗਾ। ਹਾਂਜੀ, ਆਪਣੇ ਪ੍ਰਸ਼ਨ ਦਾ ਉੱਤਰ ਦੇਖ ਲਓ ਤੁਸੀਂ। ਭਾਬੋ ਦੇ ਮਨ ਦਾ ਚਾਅ ਜਾਂ ਖੁਸ਼ੀ ਇਸ ਕਰਕੇ ਹੈ, ਉਹ ਚਾਹੁੰਦੀ ਹੈ ਕਿ ਨੰਦ ਛੇਤੀ ਵਿਆਹੀ ਜਾਏ। ਤਾਂ ਇਹ ਤੁਹਾਡੇ ਜੋ ਕਿ ਪਹਿਲੇ ਪ੍ਰਸ਼ਨ ਦਾ ਆਨਸਰ ਹੈ। ਇਸ ਦੇ ਨਾਲ ਹੀ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਹਾਂਜੀ, ਨੈਕਸਟ ਹੈਗਾ ਤੁਹਾਡਾ ਕੁਐਸਚਨ, ਲੋਕ ਕਥਾ ਦਾ ਮੁੱਢਲਾ ਰੂਪ ਹਨ। ਹਾਂਜੀ, ਇਹ ਵੀ ਆਪਾਂ ਡਿਸਕਸ ਕਰਾਂਗੇ। ਨਾਲ ਹੀ ਦੇਖ ਲਓ, ਅਕਾਊਂਟ ਸ਼ਬਦ ਦਾ ਪੰਜਾਬੀ ਵਿੱਚ ਅਨੁਵਾਦ ਕੀ ਹੁੰਦਾ ਏ? ਤਾਂ ਉਹ ਹੁੰਦਾਗਾ ਅਨੁਵਾਦ ਇਹਦਾ ਅਕਾਊਂਟ ਦਾ ਖਾਤਾ, ਠੀਕ ਹੈ ਜੀ। ਨੈਕਸਟ ਸੱਸਾ ਵੀ ਦੇਖ ਲਓ, ਅਮਾਉਂਟ ਸ਼ਬਦ ਦਾ ਪੰਜਾਬੀ ਅਨੁਵਾਦ ਰਕਮ ਜਾਂ ਰਾਸ਼ੀ ਹੁੰਦਾ ਏ, ਪੁੱਛਿਆ ਗਿਆ ਇਹ ਸਹੀ ਹੈ ਜਾਂ ਗਲਤ ਹੈ? ਹਾਂਜੀ, ਤਾਂ ਅਮਾਉਂਟ ਸ਼ਬਦ ਦਾ ਜੋ ਪੰਜਾਬੀ ਅਨੁਵਾਦ ਆ ਉਹ ਰਕਮ ਜਾਂ ਰਾਸ਼ੀ ਹੀ ਹੁੰਦਾ, ਇਸ ਲਈ ਇਹ ਸਹੀ ਆਊਗਾ ਇਹ ਵਾਲਾ, ਠੀਕ ਹੈ ਜੀ। ਨੈਕਸਟ ਹੈਗਾ, ਪੰਜਾਬੀ ਲੋਕ ਸਾਹਿਤ ਵਿੱਚ ਕਿਹੜੇ ਲੋਕ ਗੀਤ ਸ਼ਾਮਿਲ ਹਨ? ਇਹ ਆਪਾਂ ਦੋਨੇ ਕੁਐਸਚਨ ਅਟੈਂਪਟ ਕਰ ਦਿਆਂਗੇ। ਇੱਕ ਤੁਹਾਡਾ ਇਹ ਵਾਲਾ ਲੋਕ ਕਥਾ ਦਾ ਮੁੱਢਲਾ ਰੂਪ, ਠੀਕ ਹੈ ਜੀ, ਐੜਾ ਤੇ ਹਾਹਾ, ਠੀਕ ਹੈ ਜੀ। ਹਾਂਜੀ, ਲੋਕ ਕਥਾ ਦਾ ਮੁੱਢਲਾ ਰੂਪ ਮਿੱਥ ਕਥਾਵਾਂ, ਠੀਕ ਹੈ ਜੀ, ਮਿੱਥ ਕਥਾਵਾਂ। ਤਾਂ ਇਹ ਤੁਹਾਡਾ ਆਨਸਰ ਆ ਜਾਊਗਾ ਐੜੇ ਕੁਐਸਚਨ ਦਾ। ਨੈਕਸਟ ਤੁਹਾਡਾ ਅਗਲਾ ਕੁਐਸਚਨ ਵੀ ਦੇਖ ਲੈਂਦੇ ਆ। ਹਾਂਜੀ, ਲੋਕ ਸਾਹਿਤ ਵਿੱਚ ਜੋ ਤੁਹਾਡੇ ਗੀਤ ਹੈਗੇ ਉਹ ਇੱਕ ਤਾਂ ਹੈ ਚੜ੍ਹ ਚੁਬਾਰੇ ਸੁੱਤਿਆ, ਠੀਕ ਹੈ, ਬੇਟੀ ਚੰਨਣ ਦੇ ਓਹਲੇ। ਨੈਕਸਟ ਹੈਗਾ ਤੁਹਾਡਾ ਦੇਈਂ ਵੇ ਬਾਬਲਾ ਉਸ ਘਰੇ। ਇਹ ਸਾਰੇ ਜੋ ਕਿ ਤੁਹਾਡੇ ਗੀਤ ਹੈਗੇ ਪੰਜਾਬੀ ਸਾਹਿਤ ਦੇ ਵਿੱਚ, ਠੀਕ ਹੈ। ਹਾਂਜੀ, ਨੈਕਸਟ ਹੈ ਤੁਹਾਡਾ, ਹੇਠਾਂ ਦਿੱਤੇ ਪ੍ਰਸ਼ਨਾਂ ਵਿੱਚੋਂ ਕੋਈ ਦੋ ਪ੍ਰਸ਼ਨਾਂ ਦੇ ਉੱਤਰ ਦਿਓ। ਹਾਂਜੀ, ਇਹਨਾਂ ਵਿੱਚੋਂ ਤੁਸੀਂ ਕੋਈ ਦੋ ਪ੍ਰਸ਼ਨ ਅਟੈਂਪਟ ਕਰਨੇ ਹੈਗੇ, ਤੁਹਾਨੂੰ ਦੋ ਨੰਬਰ ਮਿਲਣਗੇ ਇੱਕ ਪ੍ਰਸ਼ਨ ਦੇ, ਠੀਕ ਹੈ ਜੀ। ਦੋਨੋਂ ਪ੍ਰਸ਼ਨ ਚਾਰ ਨੰਬਰ ਦੇ ਹੋਣਗੇ, ਠੀਕ ਹੈ ਜੀ। ਇਸ ਦੇ ਨਾਲ ਹੀ ਦੇਖੋ, ਚੜ੍ਹ ਚੁਬਾਰੇ ਸੁੱਤਿਆ ਸੁਹਾਗ ਵਿੱਚ ਧੀ ਕਿਸ ਨੂੰ ਸੰਬੋਧਨ ਕਰਦੀ ਹੈ?
ਇੱਕ ਇਹ ਹੈਗਾ ਕੁਐਸਚਨ, ਸਾਡਾ ਚਿੜੀਆਂ ਦਾ ਚੰਬਾ ਸੁਹਾਗ ਵਿੱਚ ਧੀ ਦੇ ਪੇਕੇ ਘਰ ਦੇ ਮੋਹ ਵਿੱਚੋਂ ਨਿਕਲਣ ਦੀਆਂ ਦੀ ਪੀੜਾ ਕਿਵੇਂ ਦਿਖਾਈ ਗਈ ਹੈ? ਬਾਪ ਉਸ ਦੇ ਤਰਲੇ ਕਿਉਂ ਨਹੀਂ ਮੰਨਦਾ ਹੈ? ਈੜੀ ਵੀ ਦੇਖ ਲਓ, ਹਰੀਏ ਨੀ ਰਸ ਭਰੀਏ ਖਜੂਰੇ, ਕੁੜੀ ਦੇ ਵਿਰਲਾਪ ਦੇ ਢੇਰ ਸਾਰੇ ਦਾਜ ਦਾ ਟਾਕਰਾ ਕਿਉਂ ਪ੍ਰਗਟ ਹੋਇਆ ਏ? ਤਾਂ ਇਹ ਆਪਾਂ ਤਿੰਨੇ ਕੁਐਸਚਨ ਡਿਸਕਸ ਕਰ ਲੈਂਦੇ ਹਾਂ ਕਿ ਅੱਜ ਦੀ ਵੀਡੀਓ ਦੇ ਵਿੱਚ। ਹਾਂਜੀ, ਆਪਣਾ ਪਹਿਲਾ ਕੁਐਸਚਨ ਸੀ, ਚੜ੍ਹ ਚੁਬਾਰੇ ਸੁੱਤਿਆ ਸੁਹਾਗ ਵਿੱਚ ਧੀ ਕਿਸ ਕਿਸ ਨੂੰ ਸੰਬੋਧਨ ਕਰਦੀ ਹੈ? ਹਾਂਜੀ, ਚੜ੍ਹ ਚੁਬਾਰੇ ਸੁੱਤਿਆ ਸੁਹਾਗ ਵਿੱਚ ਵਿਆਹ ਵਾਲੀ ਮੁਟਿਆਰ ਆਪਣੀ ਬਾਬਲ, ਮਾਂ, ਚਾਚਾ ਚਾਚੀ ਨੂੰ ਸੰਬੋਧਨ ਹੁੰਦੀ ਹੈ ਤੇ ਉਹ ਆਪਣਾ ਕਾਜ ਰਚਾਉਣ ਲਈ ਕਹਿੰਦੀ ਹੈ, ਉਸ ਦੇ ਨਾਲ ਦੀਆਂ ਸਹੁਰੇ ਚਲੀਆਂ ਗਈਆਂ, ਉਹ ਵੀ ਮੁਟਿਆਰ ਹੋ ਗਈ ਹੈ। ਠੀਕ ਹੈ ਜੀ, ਤਾਂ ਇਹ ਸੀਗਾ ਆਪਣਾ ਪਹਿਲਾ ਕੁਐਸਚਨ। ਨੈਕਸਟ ਵਾਲਾ ਵੀ ਦੇਖ ਲੈਂਦੇ ਹੈਗੇ। ਜੀ, ਅਗਲਾ ਕੁਐਸਚਨ ਆਪਣਾ ਇਹ ਵਾਲਾ ਸੀ, ਸਾਡਾ ਚਿੜੀਆਂ ਦਾ ਚੰਬਾ ਸੁਹਾਗ ਵਿੱਚ ਧੀ ਪੇਕੇ ਘਰ ਦੀ ਦੇ ਮੋਹ ਵਿੱਚੋਂ ਨਿਕਲਣ ਦੀ ਪੀੜਾ ਕਿਵੇਂ ਦਿਖਾਈ ਗਈ ਹੈ? ਬਾਪ ਉਸ ਦੇ ਤਰਲੇ ਕਿਉਂ ਨਹੀਂ ਮੰਨਦਾ? ਚਿੜੀਆਂ ਦੇ ਚੰਬੇ ਤੋਂ ਭਾਵ ਕੁੜੀਆਂ ਦਾ ਝੁਰਮਟ ਹੈ, ਜਿਨ੍ਹਾਂ ਨੇ ਇੱਕ ਦਿਨ ਬਾਬਲ ਦੇ ਘਰ ਉੱਡ ਜਾਣਾ ਹੈ। ਧੀ ਬਾਪ ਨੂੰ ਕਈ ਤਰ੍ਹਾਂ ਦੀਆਂ ਦਲੀਲਾਂ ਦਿੰਦੀ ਹੈ ਕਿ ਬਾਬਲ ਦੇ ਮਹਿਲਾਂ ਵਿੱਚ ਗੁੱਡੀਆਂ ਕੌਣ ਖੇਡੇਗਾ, ਚਰਖਾ ਕੌਣ ਕੱਤੇਗਾ, ਪਰ ਬਾਬਲ ਕਹਿੰਦਾ ਹੈ ਕਿ ਉਹ ਸਭ ਇਹ ਸਭ ਉਸ ਦੀਆਂ ਪੋਤਰੀਆਂ ਕਰਨਗੀਆਂ, ਤੂੰ ਆਪਣੇ ਘਰ ਜਾ। ਜਦੋਂ ਉਹ ਕਹਿੰਦੀ ਹੈ ਕਿ ਮੇਰਾ ਡੋਲਾ ਨਹੀਂ ਲੰਘਣਾ ਤੇਰੇ ਮਹਿਲਾਂ ਵਿੱਚ, ਤਾਂ ਬਾਬਲ ਕਹਿੰਦਾ ਹੈ ਇੱਕ ਇੱਟ ਪੁੱਟ ਕੇ ਲੰਘਣ ਜੋਗਾ ਰਾਹ ਕਰ ਦੇਵਾਂਗੇ ਦੇਵਾਂਗਾ। ਪਰ ਬਾਬੁਲ ਰਹੁ ਰੀਤਾਂ ਅਨੁਸਾਰ ਤੁਰਨ ਲਈ ਮਜਬੂਰ ਹੈ। ਧੀ ਅੰਦਰ ਮੋਹ ਦੀ ਪੀੜਾ ਵੀ ਹੁੰਦੀ ਹੈ ਅਤੇ ਸਹੁਰੇ ਘਰ ਦਾ ਚਾਅ ਵੀ ਹੁੰਦਾ ਹੈ। ਧੀ ਕਹਿੰਦੀ ਹੈ, ਬਾਬਲ ਕਿਹੜੇ ਦੇਸ਼ ਜਾਣਾ, ਭਾਵ ਸਹੁਰੇ ਘਰ ਤੋਂ ਹੈ, ਘਰ ਜਾ ਆਪਣੇ ਘਰ ਜਾਂ ਆਪਣੇ ਤੋਂ ਭਾਵ ਵੀ ਸਹੁਰਾ ਘਰ ਹੀ ਹੈ, ਉਹ ਹੀ ਉਸਦਾ ਅਸਲੀ ਘਰ ਹੈ। ਠੀਕ ਹੈ ਜੀ, ਤਾਂ ਇਹ ਸੀਗਾ ਆਪਣਾ ਨੈਕਸਟ ਕੁਐਸਚਨ। ਇਹਦੇ ਵਿੱਚ ਤੁਸੀਂ ਦੋ ਅਟੈਂਪਟ ਕਰਨੇ ਆ ਤੇ ਤੀਸਰਾ ਵੀ ਆਪਾਂ ਡਿਸਕਸ ਕਰ ਲੈਂਦੇ ਆ। ਠੀਕ ਹੈ ਜੀ, ਤੀਸਰਾ ਕੁਐਸਚਨ ਆਪਣਾ ਇਹ ਵਾਲਾ ਸੀ, ਹਰੀਏ ਨੀ ਰਸ ਭਰੀਏ ਖਜੂਰੇ, ਕੁੜੀ ਦੇ ਵਿਲਾਪ ਦੇ ਢੇਰ ਸਾਰੇ ਦਾਜ ਦਾ ਟਾਕਰਾ ਕਿਉਂ ਪ੍ਰਗਟ ਹੋਇਆ ਏ? ਹਰੀਏ ਨੀ ਰਸ ਭਰੀਏ ਖਜੂਰੇ ਸੁਹਾਗ ਵਿੱਚ ਹਰੀ ਰਸ ਭਰੀ ਖਜੂਰ ਵਿਆਹੀ ਜਾਣ ਵਾਲੀ ਕੁੜੀ ਨੂੰ ਕਿਹਾ ਗਿਆ ਏ। ਇਸ ਸੁਹਾਗ ਵਿੱਚ ਕੁੜੀ ਦੇ ਮਾਂ-ਬਾਪ, ਚਾਚਾ ਚਾਚੀ, ਮਾਮਾ ਮਾਮੀ ਆਦਿ ਦੇ ਰਿਸ਼ਤਿਆਂ ਦਾ ਜ਼ਿਕਰ ਹੈ। ਕੁੜੀ ਦੇ ਮਨ ਵਿੱਚ ਬਿਰਲਾਪ ਬਹੁਤ ਦੂਰ ਵਿਆਹੀ ਜਾਣ ਕਰਕੇ ਉਪਜਦਾ ਹੈ। ਦਾਜ ਦਾ ਜ਼ਿਆਦਾ ਦਾਜ ਤਾਂ ਜ਼ਿਆਦਾ ਦਿੱਤਾ ਗਿਆ ਹੈ ਕਿ ਖਾਂਦੇ ਪੀਂਦੇ ਮਾਪਿਆਂ ਨੂੰ ਯੋਗ ਵਰ ਦੂਰ ਲੱਭਿਆ ਹੈ, ਇਸ ਕਰਕੇ ਢੇਰ ਸਾਰਾ ਦਾਜ ਦਿੱਤਾ ਗਿਆ ਹੈ। ਠੀਕ ਹੈ ਜੀ, ਤਾਂ ਇਹ ਸੀਗੇ ਆਪਣੇ ਤਿੰਨੋਂ ਕੁਐਸਚਨ। ਇਸ ਦੇ ਨਾਲ ਹੀ ਨੈਕਸਟ ਵਾਲਾ ਵੀ ਦੇਖ ਲੈਂਦੇ ਹਾਂ ਅੱਗੇ ਕੀ ਹੈਗਾ। ਹਾਂਜੀ, ਨੈਕਸਟ ਹੈਗੇ ਤੁਹਾਡੇ ਪ੍ਰਸ਼ਨ ਨੰਬਰ ਤਿੰਨ ਤੇ, ਸੜਕ ਸੜਕਾਂ ਅਤੇ ਦੁਰਘਟਨਾ ਬਾਰੇ ਅਖਬਾਰਾਂ ਦੇ ਸੰਪਾਦਕ ਨੂੰ ਪੱਤਰ ਲਿਖੋ।
ਦੋ ਦੋ ਦਿੱਤੇ ਹੋਏ ਆ ਤੁਹਾਨੂੰ, ਇਹਦੇ ਵਿੱਚੋਂ ਤੁਸੀਂ ਇੱਕ ਅਟੈਂਪਟ ਕਰਨਾ ਹੋਊਗਾ, ਠੀਕ ਹੈ ਜੀ। ਜਿਹੜਾ ਇਹ ਪੱਤਰ ਹੈ, ਇਹ ਤੁਹਾਡਾ ਚਾਰ ਨੰਬਰ ਦਾ ਹੋਊਗਾ। ਤਾਂ ਦੂਸਰਾ ਹੈਗਾ, ਹੜ੍ਹਾਂ ਵਿੱਚ ਹੋਏ ਨੁਕਸਾਨ ਬਾਰੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ। ਆਪਾਂ ਇਹ ਦੋਨੋਂ ਹੀ ਡਿਸਕਸ ਕਰਨੇ ਕਰਨੇ ਹੈਗੇ ਅੱਜ, ਤੇ ਅਗਰ ਤੁਹਾਨੂੰ ਜਿਹੜਾ ਵੀ ਈਜ਼ੀ ਲੱਗਦਾ, ਉਹ ਤੁਸੀਂ ਇਹਦੇ ਵਿੱਚ ਕਰ ਸਕਦੇ ਹੋਗੇ ਯਾਦ, ਠੀਕ ਹੈ ਜੀ। ਹਾਂਜੀ, ਇਹ ਤੁਹਾਡਾ ਜੋ ਕਿ ਸੜਕਾਂ ਤੇ ਦੁਰਘਟਨਾਵਾਂ ਬਾਰੇ ਪੱਤਰ ਹੈਗਾ। ਸਭ ਤੋਂ ਪਹਿਲਾਂ ਤੁਸੀਂ ਲਿਖੋਗੇ, ਸੇਵਾ ਵਿਖੇ ਸੰਪਾਦਕ ਜੀ, ਰੋਜ਼ਾਨਾ ਚੜ੍ਹਦੀ ਕਲਾ, ਜਿਹੜਾ ਵੀ ਤੁਸੀਂ ਅਖਬਾਰ ਦਾ ਨਾਮ ਲਿਖਣਾ ਚਾਹੁੰਦੇ ਹੋਗੇ, ਪਟਿਆਲਾ, ਠੀਕ ਹੈ ਜੀ। ਸ਼੍ਰੀਮਾਨ ਜੀ, ਅੱਜ ਕੱਲ੍ਹ ਸੜਕਾਂ ਉੱਤੇ, ਇਹ ਸਾਰਾ ਤੁਸੀਂ ਲਿਖਣਾ ਗਾ ਇਸ ਤਰ੍ਹਾਂ ਪੱਤਰ। ਇੱਥੋਂ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਆਪਣਾ ਪੱਤਰ ਹੈਗਾ। ਅੱਜ ਕੱਲ੍ਹ ਸੜਕਾਂ ਉੱਤੇ ਦੁਰਘਟਨਾਵਾਂ ਵੱਧ ਰਹੀਆਂ ਹਨ। ਕੁਝ ਲੋਕ ਇਸ ਦਾ ਕਾਰਨ ਸੜਕਾਂ ਦੀ ਮੰਦੀ ਹਾਲਤ ਅਤੇ ਵੱਧ ਰਹੇ ਟ੍ਰੈਫਿਕ ਨੂੰ ਗਿਣਦੇ ਹਨ, ਪਰ ਮੈਂ ਇੱਕ ਦੁਰਘਟਨਾ ਦਾ ਜ਼ਿਕਰ ਕਰ ਰਿਹਾ ਹਾਂ। ਇਸ ਵਿੱਚ ਮੈਨੂੰ ਜਾਪਦਾ ਹੈ ਮਨੁੱਖ ਦੀ ਬੇਸਮਝੀ ਵੱਡਾ ਕਾਰਨ ਸੀਗੀ। ਮੈਂ ਆਪਣੇ ਮੋਟਰਸਾਈਕਲ ਉੱਤੇ ਖਰੜ ਦੇ ਮੋਰਿੰਡੇ ਜਾ ਰਿਹਾ ਸਾਂ। ਮੈਂ ਬਿਲਕੁਲ ਖੱਬੇ ਹੱਥ ਸੜਕ ਦੇ ਕਿਨਾਰੇ ਤੇ ਮੋਟਰਸਾਈਕਲ ਚਲਾ ਰਿਹਾ ਸਾਂ। ਅਚਾਨਕ ਪਿੱਛੋਂ ਜ਼ੋਰ-ਜ਼ੋਰ ਦੇ ਹਾਰਨਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਮੈਂ ਡਰ ਕੇ ਆਪਣਾ ਮੋਟਰਸਾਈਕਲ ਕੱਚੇ ਰਸਤੇ ਉੱਪਰ ਕਰ ਲਿਆ। ਮੇਰੇ ਨੇੜਿਓਂ ਦੋ ਬੱਸਾਂ ਬਹੁਤ ਤੇਜ਼ ਰਫ਼ਤਾਰ ਨਾਲ ਬਰਾਬਰ ਬਰਾਬਰ ਲੰਘੀਆਂ। ਇਉਂ ਲੱਗਦਾ ਜਿਵੇਂ ਦੋਹਾਂ ਬੱਸਾਂ ਵਿੱਚ ਦੌੜ ਮੁਕਾਬਲਾ ਹੋ ਰਿਹਾ ਹੋਵੇ। ਮੇਰੇ ਵਿਚਾਰ ਵਿੱਚ ਡਰਾਈਵਰ ਕੰਡਕਟਰਾਂ ਨੂੰ ਕੋਈ ਅਜਿਹੀ ਸਿਖਲਾਈ ਦਿੱਤੀ ਜਾਣੀ ਚਾਹੀਦੀ ਹੈ ਜਿਸ ਵਿੱਚ ਉਹਨਾਂ ਨੂੰ ਸਬਰ ਨਾਲ ਅਤੇ ਠੀਕ ਤਰ੍ਹਾਂ ਬੱਸ ਚਲਾਉਣ ਦੀ ਸਿੱਖਿਆ ਦਿੱਤੀ ਜਾਵੇ। ਜੇ ਕੋਈ ਮੂੜ ਮੱਤ ਵਾਲਾ ਡਰਾਈਵਰ ਠੀਕ ਢੰਗ ਨਾਲ ਗੱਡੀ ਨਹੀਂ ਚਲਾਉਂਦਾ, ਤਾਂ ਉਸ ਬੱਸ ਵਿੱਚ ਬੈਠੀਆਂ ਸਵਾਰੀਆਂ ਨੂੰ ਚਾਹੀਦਾ ਕਿ ਉਸ ਦੀ ਸ਼ਿਕਾਇਤ ਕਰਨ। ਇਸ ਮਹਿਕਮੇ ਦੇ ਅਧਿਕਾਰੀਆਂ ਨੂੰ ਚਾਹੀਦਾ ਕਿ ਅਜਿਹੇ ਡਰਾਈਵਰਾਂ ਨਾਲ ਸਖਤੀ ਨਾਲ ਨਿਪਟਣ, ਤਾਂ ਜੋ ਭਵਿੱਖ ਵਿੱਚ ਅਜਿਹੀਆਂ ਦੁਰਘਟਨਾਵਾਂ ਨਾ ਵਾਪਰਨ। ਇਸ ਦੇ ਨਾਲ ਹੀ ਐਂਡ 'ਤੇ ਲਿਖੋਗੇ ਤੁਸੀਂ, ਧੰਨਵਾਦ ਸਾਹਿਤ ਤੇ ਤੁਹਾਡਾ ਪਾਠਕ, ਠੀਕ ਹੈ ਜੀ। ਤੇ ਤੁਸੀਂ ਆਪਣਾ ਨਾਮ ਲਿਖ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਆਪਣਾ ਨਾਮ ਲਿਖ ਕੇ ਮਕਾਨ ਨੰਬਰ, ਵਾਰਡ, ਜੋ ਵੀ ਤੁਹਾਡਾ ਪਿੰਡ ਸ਼ਹਿਰ ਹੈਗਾ, ਠੀਕ ਹੈ ਜੀ, ਡੇਟ ਲਿਖੋਗੇ ਤੇ ਇਸ ਦੇ ਨਾਲ ਹੀ ਨੈਕਸਟ ਵਾਲਾ ਜੋ ਪੱਤਰ ਆ, ਉਸ ਨੂੰ ਵੀ ਡਿਸਕਸ ਕਰ ਲੈਂਦੇ ਆ। ਹਾਂਜੀ, ਉਸੇ ਤਰ੍ਹਾਂ ਹੀ ਇਸ ਨੂੰ ਸਟਾਰਟ ਕਰੋਗੇ, ਰੋਜ਼ਾਨਾ ਅਜੀਤ ਜਲੰਧਰ, ਵਿਸ਼ਾ ਹੜ੍ਹਾਂ ਵਿੱਚ ਹੋਏ ਨੁਕਸਾਨ ਬਾਰੇ। ਸ਼੍ਰੀਮਾਨ ਜੀ, ਆਪ ਜੀ ਦੇ ਅਖਬਾਰ ਰਾਹੀਂ ਮੈਂ ਆਪਣੇ ਪਿੰਡ ਉੱਪਰ ਭਾਰੀ ਹੜ੍ਹਾਂ ਕਾਰਨ ਪਈ ਅਚਾਨਕ ਵਿਪਤਾ ਬਾਰੇ ਸਰਕਾਰ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਨੂੰ ਦੱਸਣਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। ਸਾਡਾ ਪਿੰਡ ਰਾਜਪੁਰਾ ਤਹਿਸੀਲ ਵਿੱਚ ਘੱਗਰ ਨਦੀ ਦੇ ਨੇੜੇ ਸਥਿਤ ਹੈ। ਘੱਗਰ ਨਦੀ ਸਾਡੇ ਪਿੰਡ ਤੋਂ ਇੱਕ ਕਿਲੋਮੀਟਰ ਦੀ ਦੂਰੀ 'ਤੇ ਵਗਦੀ ਹੈ। ਇਸ ਵਿੱਚ ਬਰਸਾਤ ਦੇ ਦਿਨ ਲਗਭਗ ਹਰ ਸਾਲ ਹੜ੍ਹ ਆਉਂਦਾ ਹੈ ਅਤੇ ਸਾਡਾ ਸਾਡੇ ਪਿੰਡ ਦਾ।
ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋ ਜਾਂਦਾ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਜਿਵੇਂ ਕਿ ਹੋਰਾਂ ਡੈ ਸ਼ਹਿਰਾਂ ਵਿੱਚ ਜਾਂ ਇਲਾਕਿਆਂ ਵਿੱਚ ਡੈਮਾਂ ਬਣਾਈਆਂ ਜਾ ਰਹੀਆਂ, ਸਾਡੇ ਇਲਾਕੇ ਵਿੱਚ ਵੀ ਡੈਮ ਬਣਾਈ ਜਾਵੇ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਰਾਈਟ ਡਾਊਨ ਕਰ ਸਕਦੇ ਹੋਗੇ। ਇਸ ਤਰ੍ਹਾਂ ਡੈਮ ਬਣਾ ਕੇ ਪਾਣੀ ਦੀ ਸਦਵਰਤੋਂ ਕੀਤੀ ਜਾ ਰਹੀ ਹੈ, ਉਵੇਂ ਹੀ ਇਸ ਨਦੀ ਉੱਪਰ ਵੀ ਡੈਮ ਬਣਾਇਆ ਜਾ ਸਕਦਾ ਹੈ। ਨਾਲੇ ਇਹਨਾਂ ਪਿੰਡਾਂ ਨੂੰ ਹਰ ਸਾਲ ਆਉਂਦੀ ਹੜ੍ਹਾਂ ਦੀ ਬਿਪਤਾ ਤੋਂ ਬਚਾਇਆ ਜਾ ਸਕਦਾ ਹੈ। ਨਦੀ ਦੇ ਕੰਢੇ ਉੱਚੇ ਕਰਨ ਲਈ ਪਿੰਡ ਦੇ ਲੋਕਾਂ ਅਤੇ ਧਾਰਮਿਕ ਸਥਾਨਾਂ ਦੀ ਕਾਰ ਸੇਵਾ ਕਰਾਉਣ ਵਾਲੀਆਂ ਜਥੇਬੰਦੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਇਹ ਮਨੁੱਖਤਾ ਦੀ ਸੱਚੀ ਸੇਵਾ ਹੋਵੇਗੀ। ਐਂਡ 'ਤੇ ਲਿਖੋਗੇ ਤੁਸੀਂ ਧੰਨਵਾਦ ਸਾਹਿਤ ਆਪ ਜੀ ਦਾ ਸ਼ੁਭਚਿੰਤਕ, ਤੁਹਾਡਾ ਨਾਮ ਆਊਗਾ। ਠੀਕ ਹੈ ਜੀ। ਹਾਂਜੀ, ਇਸ ਦੇ ਨਾਲ ਹੀ ਤੁਹਾਡਾ ਪ੍ਰਸ਼ਨ ਨੰਬਰ ਚਾਰ ਹੈ, ਹੇਠ ਲਿਖੇ ਅੰਗਰੇਜ਼ੀ ਦੇ ਵਾਕਾਂ ਨੂੰ ਪੰਜਾਬੀ ਵਿੱਚ ਅਨੁਵਾਦ ਕਰੋ। ਤੁਹਾਡਾ ਇਹ ਜੋ ਕਿ ਇੱਕ ਇੱਕ ਮਾਰਕਸ ਦਾ ਹੋਵੇਗਾ। ਸਭ ਤੋਂ ਪਹਿਲਾਂ ਇਹ computer is an electronic device. ਹਾਂਜੀ, ਕੰਪਿਊਟਰ ਇੱਕ ਬਿਜਲੀ ਸੰਚਾਲਕ ਸੰਚਾਲਕ ਯੰਤਰ ਹੈ। ਠੀਕ ਹੈ ਜੀ, ਕੰਪਿਊਟਰ ਇੱਕ ਬਿਜਲੀ ਯੰਤਰ ਹੈ ਜਾਂ ਬਿਜਲੀ ਤੇ ਚੱਲਣ ਵਾਲਾ ਯੰਤਰ ਹੈ। ਠੀਕ ਹੈ ਜੀ, ਇਸ ਦੇ ਨਾਲ ਹੀ ਦੇਖੋ ਅਗਲਾ, email is used to send and receive messages. ਤਾਂ ਜੋ ਈਮੇਲ ਹੈਗਾ ਉਹ ਮੈਸੇਜ ਰਿਸੀਵ ਕਰਨ ਲਈ ਜਾਂ ਭੇਜਣ ਦੇ ਲਈ ਜਾਂ ਪ੍ਰਾਪਤ ਕਰਨ ਦੇ ਲਈ ਵਰਤਿਆ ਜਾਂਦਾ। ਠੀਕ ਹੈ ਜੀ, ਨੈਕਸਟ ਹੈਗਾ ਪ੍ਰਸ਼ਨ ਨੰਬਰ ਪੰਜ, ਮੁਹਾਵਰੇ ਹੈਗੇ ਕੋਈ ਦੋ ਕਰਨੇ ਹੈਗੇ ਤੁਸੀਂ। ਸਭ ਤੋਂ ਪਹਿਲਾਂ ਉਂਗਲਾਂ ਤੇ ਨਚਾਉਣਾ, ਅੱਖਾਂ ਉੱਤੇ ਬਿਠਾਉਣਾ ਤੇ ਹਵਾ ਦੇ ਘੋੜੇ ਸਵਾਰ ਹੋਣਾ। ਤਾਂ ਇਹ ਆਪਾਂ ਦੇਖ ਲੈਂਦੇ ਹੈਗੇ ਤੁਸੀਂ ਕਿਵੇਂ ਬਣਾ ਸਕਦੇ ਹੋਗੇ। ਸਭ ਤੋਂ ਪਹਿਲਾਂ ਆਪਣਾ ਮੁਹਾਵਰਾ ਸੀਗਾ ਉਂਗਲਾਂ ਤੇ ਨਚਾਉਣਾ। ਉਂਗਲਾਂ ਤੇ ਨਚਾਉਣਾ, ਆਪਣੇ ਪਿੱਛੇ ਲਾ ਲੈਣਾ, ਮਨ ਮਰਜ਼ੀ ਕਰਾਉਣੀ। ਸੁਰੇਸ਼ ਨੇ ਆਪਣੇ ਮਿੱਲ ਮਾਲਕ ਨੂੰ ਇਸ ਤਰ੍ਹਾਂ ਮੁੱਠੀ ਵਿੱਚ ਕੀਤਾ ਹੋਇਆ ਹੈ ਕਿ ਉਹ ਉਸ ਨੂੰ ਜਿਸ ਤਰ੍ਹਾਂ ਚਾਹੇ ਉਂਗਲਾਂ ਤੇ ਨਚਾ ਸਕਦਾ ਹੈ। ਠੀਕ ਹੈ ਜੀ, ਇਸ ਦੇ ਨਾਲ ਅਗਲਾ ਅਗਲਾ ਵੀ ਜੋ ਦੇਖ ਲੈਂਦੇ ਹਾਂ ਤੁਹਾਡਾ ਮੁਹਾਵਰਾ ਗਾ। ਹਾਂਜੀ, ਅਗਲਾ ਸੀਗਾ ਆਪਣਾ ਅੱਖਾਂ ਉੱਤੇ ਬਿਠਾਉਣਾ, ਬਹੁਤ ਆਦਰ ਸਤਿਕਾਰ ਕਰਨਾ। ਸਮਝਦਾਰ ਬੱਚੇ ਆਪਣੇ ਮਾਪਿਆਂ ਨੂੰ ਅੱਖਾਂ ਉੱਤੇ ਬਿਠਾ ਕੇ ਰੱਖਦੇ ਹਨ। ਤਾਂ ਇਸ ਦੇ ਨਾਲ ਹੀ ਨੈਕਸਟ ਵਾਲਾ ਵੀ ਦੇਖ ਲਓ। ਹਾਂਜੀ, ਆਪਣਾ ਲਾਸਟ ਜੋ ਕਿ ਮੁਹਾਵਰਾ ਸੀ ਹਵਾ ਦੇ ਘੋੜੇ ਸਵਾਰ ਹੋਣਾ ਜਾਂ ਚੜ੍ਹਨਾ, ਹੈਂਕੜ ਵਿੱਚ ਹੋਣਾ। ਇਸ ਦਾ ਅਰਥ ਹੈਗਾ ਸੁਸ਼ੀਲ ਦੇ ਪਿਤਾ ਜੀ ਪੁਲਿਸ ਅਫਸਰ ਹਨ, ਇਸ ਲਈ ਉਹ ਸੁਸ਼ੀਲ ਹਵਾ ਦੇ ਘੋੜੇ ਤੇ ਚੜ੍ਹਿਆ ਰਹਿੰਦਾ ਏ। ਠੀਕ ਹੈ ਜੀ, ਜੋ ਸੁਸ਼ੀਲ ਦਾ ਪਿਤਾ ਉਹ ਪੁਲਿਸ ਅਫਸਰ ਆ, ਇਸ ਲਈ ਜੋ ਸੁਸ਼ੀਲ ਆ ਉਹ ਹਵਾ ਦੇ ਘੋੜੇ ਚੜ੍ਹਿਆ ਰਹਿੰਦਾ ਏ। ਤਾਂ ਇਹ ਆਪਣਾ ਜੋ ਕਿ ਵਾਕ ਬਣ ਗਿਆ। ਇਸ ਦੇ ਨਾਲ ਹੀ ਨੈਕਸਟ ਜੋ ਤੁਹਾਡਾ ਪੇਪਰ ਆ ਡਿਸਕਸ ਕਰ ਲੈਣੇ ਹੈਗੇ। ਹਾਂਜੀ, ਨੈਕਸਟ ਆ ਤੁਹਾਡਾ ਪ੍ਰਸ਼ਨ ਨੰਬਰ ਛੇ, ਕੋਈ ਇੱਕ ਪੈਰਾ ਰਚਨਾ ਕਰੋ।
ਇੱਕ ਹੈਗਾ ਘਰ ਤੇ ਰੇਖਾ, ਸੌਰੀ, ਘਰ ਤੇ ਰੁੱਖ, ਦੂਸਰਾ ਹੈਗਾ ਸਫ਼ਰ ਕਰਨਾ। ਇਹ ਤੁਹਾਡਾ ਤਿੰਨ ਮਾਰਕਸ ਦਾ ਹੋਊਗਾ ਇੱਕ, ਤੁਸੀਂ ਇਹਦੇ ਵਿੱਚੋਂ ਇੱਕ ਅਟੈਂਪਟ ਕਰਨਾ ਗਾ, ਠੀਕ ਹੈ ਜੀ। ਇੱਕ ਪੈਰਾ ਰਚਨਾ ਕਰੋ। ਹਾਂਜੀ, ਤਾਂ ਇਹ ਤੁਹਾਡਾ ਘਰ ਤੇ ਰੁੱਖ ਜੋ ਕਿ ਪੈਰਾ ਰਚਨਾ ਗਾ, ਤੁਸੀਂ ਇੱਥੋਂ ਵੀਡੀਓ ਨੂੰ ਪੌਜ਼ ਕਰਕੇ ਯਾਦ ਕਰ ਸਕਦੇ ਹੋਗੇ ਜਾਂ ਲਿਖ ਕੇ ਰੱਖ ਸਕਦੇ ਹੋਗੇ। ਜਿਵੇਂ ਹੈ, ਘਰ ਇੱਕ ਰੁੱਖ ਵਾਂਗ ਹੁੰਦਾ ਹੈ, ਰੁੱਖ ਵਾਂਗ ਹੀ ਇਹ ਵਧਦਾ ਫੁੱਲਦਾ ਤੇ ਫੈਲਦਾ ਤੇ ਆਕਾਰ ਬਣਾਉਂਦਾ ਹੈ। ਰੁੱਖ ਵਾਂਗ ਹੀ ਇੱਥੇ ਉਮੀਦਾਂ ਦੇ ਫੁੱਲ ਫਲ ਲੱਗਦੇ ਹਨ। ਰੁੱਖ ਵਾਂਗ ਪਰਿਵਾਰ ਦੇ ਮੈਂਬਰਾਂ ਲਈ ਘਰ ਛਾਂ ਦਿੰਦੇ ਹਨ। ਜਿਵੇਂ ਪੰਛੀ ਰੁੱਖ ਤੇ ਚਹਿਚਾਉਂਦੇ ਹਨ, ਤਿਵੇਂ ਘਰ ਦੇ ਜੀਅ ਘਰ ਦੀ ਰੌਣਕ ਬਣਦੇ ਹਨ। ਰੁੱਖ ਵਾਂਗ ਹੀ ਘਰ ਦੀਆਂ ਟਾਹਣੀਆਂ ਬਣਦੀਆਂ ਹਨ, ਭਾਵ ਘਰ ਦੇ ਜੀਆਂ ਦੀ ਆਪਣੀ ਆਪਣੀ ਨਿਵੇਕਲੀ ਸ਼ਖਸੀਅਤ ਉਸਰਦੀ ਹੈ। ਜਿਵੇਂ ਰੁੱਖ ਅਨੇਕਾਂ ਟਾਹਣੀਆਂ ਦੇ ਹੁੰਦਿਆਂ ਹਰ ਟਾਹਣੀ ਨੂੰ ਲਿਫ ਲਿਫ ਝੂਮਣ ਦੀ ਖੁੱਲ੍ਹ ਦਿੰਦਿਆਂ ਵੀ ਇੱਕ ਸਮੁੱਚੀ ਹੋਂਦ ਰੱਖਦਾ ਹੈ, ਤਿਵੇਂ ਘਰ ਹੁੰਦਾ ਹੈ। ਰੁੱਖ ਦੀ ਹਰ ਟਾਹਣੀ ਵਾਂਗ ਹਰ ਘਰ ਦਾ ਹਰ ਜੀਅ ਉਸ ਦਾ ਅਨਿੱਖੜਵਾਂ ਅੰਗ ਹੁੰਦਾ ਹੈ। ਰੁੱਖ ਦੀ ਭਾਂਤ ਹੀ ਘਰ ਸੰਜੀਵ ਤੇ ਪਰਿਵਰਤਨਸ਼ੀਲ ਹੁੰਦਾ ਹੈ। ਸੋਹਣੇ ਪ੍ਰਫੁੱਲਤ ਰੁੱਖ ਨੂੰ ਵੇਖ ਕੇ ਜਿਵੇਂ ਰੂਹ ਨਸ਼ਿਆ ਜਾਂਦੀ ਹੈ, ਤਿਵੇਂ ਵਸਦੇ ਰਸਦੇ ਘਰ ਨੂੰ ਵੇਖ ਕੇ ਮਨ ਖੇੜੇ ਵਿੱਚ ਆ ਜਾਂਦਾ ਹੈ। ਜਿਵੇਂ ਇਕੱਲੇ ਇਕੱਲੇ ਰੁੱਖ ਨਾਲੋਂ ਰੁੱਖਾਂ ਦੇ ਸਮੂਹ ਬਾਗਾਂ ਦੇ ਰੂਪ ਵਿੱਚ ਵਧੇਰੇ ਸੋਹੰਦੇ ਹਨ, ਤਿਵੇਂ ਹੀ ਘਰਾਂ ਤੋਂ ਨਿਰਮਿਤ ਪਿੰਡ, ਨਗਰ ਤੇ ਸ਼ਹਿਰ ਤ੍ਰਿਪਤੀ ਦੇ ਨਜ਼ਾਰੇ ਪੇਸ਼ ਕਰਦੇ ਹਨ। ਠੀਕ ਹੈ ਜੀ, ਤਾਂ ਇਹ ਆਪਣਾ ਜੋ ਕਿ ਘਰ ਤੇ ਰੁੱਖ ਪੈਰਾ ਰਚਨਾ, ਇਸ ਦੇ ਨਾਲ ਹੀ ਨੈਕਸਟ ਵਾਲਾ ਵੀ ਦੇਖ ਲਓ। ਹਾਂਜੀ, ਆਪਣਾ ਦੂਸਰਾ ਜੋ ਪੈਰਾ ਰਚਨਾ ਉਹ ਸਫ਼ਰ ਕਰਨਾ ਹੈ। ਇਸ ਧਰਤੀ ਨੂੰ ਦੂਰ ਦੂਰ ਤੱਕ ਜਾ ਕੇ ਵੇਖਣ ਦੀ ਲਾਲਸਾ ਮਨੁੱਖ ਵਿੱਚ ਮੁੱਢ ਤੋਂ ਹੀ ਰਹੀ ਹੈ। ਜਿਸ ਥਾਂ ਉੱਤੇ ਸ਼ਹਿਰ ਗਰਾਂ ਨੂੰ ਆਪ ਜਾ ਕੇ ਵੇਖ ਲਈਏ, ਉਹ ਸਾਨੂੰ ਕਦੇ ਨਹੀਂ ਭੁੱਲਦਾ। ਧਰਤੀ ਦੇ ਵੱਖ-ਵੱਖ ਹਿੱਸਿਆਂ ਤੋਂ ਵਸੇ ਲੋਕ ਉੱਥੋਂ ਦੇ ਭੂਗੋਲਿਕ ਤੇ ਰਾਜਨੀਤਿਕ ਕਾਰਨਾਂ ਕਰਕੇ ਕਿਵੇਂ ਰਹਿੰਦੇ ਹਨ, ਇਸ ਦਾ ਗਿਆਨ ਸਫ਼ਰ ਕਰਨ ਤੋਂ ਹੁੰਦਾ ਹੈ। ਅਨੇਕਾਂ ਗੱਲਾਂ ਵਿੱਚ ਉਹ ਸਾਡੇ ਵਾਂਗ ਰਹਿੰਦੇ ਹਨ, ਕੁਝ ਗੱਲਾਂ ਵਿੱਚ ਭਿੰਨ ਵੀ ਹੋ ਸਕਦੇ ਹਨ। ਆਪਣੀਆਂ ਆਪਣੀ ਸੌੜੀ ਦੁਨੀਆ ਵਿੱਚ ਇੱਕ ਰਸ ਬਣੀ ਜ਼ਿੰਦਗੀ ਤੋਂ ਸਫ਼ਰ ਸਦਕਾ ਕੁਝ ਸਮੇਂ ਲਈ ਮੁਕਤ ਹੋਇਆ ਜਾ ਸਕਦਾ ਹੈ। ਸਫ਼ਰ ਦੀਆਂ ਕਈ ਤਰ੍ਹਾਂ ਦੀਆਂ ਔਕੜਾਂ ਦੇ ਬਾਵਜੂਦ ਸਫ਼ਰ ਇੱਕ ਨਿਵੇਕਲਾ ਅਤੇ ਤਾਜ਼ਗੀ ਦੇਣ ਵਾਲਾ ਅਨੁਭਵ ਹੁੰਦਾ ਹੈ। ਸਾਡੇ ਬਹੁਤ ਲੋਕ ਆਰਥਿਕ ਔਕੜਾਂ ਨਾਲ ਸ਼ੌਕੀਆ ਸਫ਼ਰ ਨਹੀਂ ਕਰ ਸਕਦੇ। ਉਹ ਸਾਕ ਸੰਬੰਧੀਆਂ ਨੂੰ ਮਿਲਣ, ਕੰਮਕਾਰ ਦੇ ਸੰਬੰਧ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਜਾਣ ਜਾਂ ਧਾਰਮਿਕ ਵਿਸ਼ਵਾਸਾਂ ਅਧੀਨ ਤੀਰਥ ਯਾਤਰਾ ਕਰਨ ਲਈ ਹੀ ਘਰ ਘਰੋਂ ਬਾਹਰ ਨਿਕਲਦੇ ਹਨ। ਪਰ ਚੰਗੀ ਤਰ੍ਹਾਂ ਚੰਗੀ ਗੱਲ ਇਹ ਹੈ ਕਿ ਕੁਝ ਘੁੰਮੱਕੜ ਆਪਣੀਆਂ ਯਾਤਰਾਵਾਂ ਦਾ ਹਾਲ ਕਰਨਾ ਹੀ ਬੰਦ ਕਰ ਦਿੰਦੇ ਹਨ। ਉਹਨਾਂ ਦੇ ਲਿਖੇ ਸਫ਼ਰਨਾਮੇ ਸਫ਼ਰ ਦਾ ਜੇ ਸਾਰਾ ਨਹੀਂ ਤਾਂ ਅੱਧ ਕੁ ਆਨੰਦ ਤਾਂ ਹੀ ਦੇ ਦਿੰਦੇ ਹਨ। ਠੀਕ ਹੈ ਜੀ, ਤਾਂ ਇਹ ਸੀਗਾ ਆਪਣਾ ਅੱਜ ਦਾ ਜੋ ਕਿ ਪੰਜਾਬੀ ਲਾਜ਼ਮੀ ਦਾ ਤੁਹਾਡਾ ਕਲਾਸ ਪਲੱਸ ਵਨ ਦਾ ਪੇਪਰ ਸੀਗਾ। ਤਾਂ ਇਸ ਦੇ ਨਾਲ ਹੀ ਅਗਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਅਗਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਹਰੇਕ ਵੀਡੀਓ ਦੇ। ਠੀਕ ਹੈ ਜੀ, ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ stay blessed, keep smiling and keep growing. Thank you.